ਫੁੱਲੇ ਅਸਮਾਨ ਦੇ ਹੇਠਾਂ ਰੁਲਦਾ ਪਿਆ ਸਰਕਾਰੀ ਰਿਕਾਰਡ ਵੇਖ ਕੇ ਐਮਐਲਏ ਵੀ ਹੈਰਾਨ ਹੋ ਜਾਂਦੇ ਨੇ ਤੇ ਇਸ ਤੋਂ ਬਾਅਦ ਉਹਨਾਂ ਦੇ ਵੱਲੋਂ ਕਰਮਚਾਰੀਆਂ ਦੀ ਵੀ ਚੰਗੀ ਕਲਾਸ ਲਗਾ ਦਿੱਤੀ ਗਈ ਹੈ ਦਾ ਮਾਮਲਾ ਸਮਰਾਲਾ ਦੀ ਤਹਿਸੀਲ ਕੰਪਲੈਕਸ ਦੀ ਪੁਰਾਣੀ ਇਮਾਰਤ ਦੇ ਵਿੱਚ ਪਏ ਸੈਂਕੜੇ ਵਾਹਨਾਂ ਦੇ ਪੁਰਾਣੇ ਰਿਕਾਰਡ ਦਾ ਦਰਅਸਲ ਜਾਦਿਸ ਦੀ ਸੂਚਨਾ ਹਲਕਾ ਵਿਧਾਇਕ ਜਗਤਾਰ ਸਿੰਘ ਗਿਆਲਪੁਰਾ ਨੂੰ ਮਿਲਦੀ ਹੈ ਤੋਂ ਉਹ ਮੌਕੇ ਤੇ ਜਾ ਕੇ ਵੇਖਿਆ ਕਿ 1994 ਦੇ ਆਸ-ਪਾਸ ਦੇ ਸਰਕਾਰੀ ਵਾਹਨਾਂ ਦੇ ਜਿਹੜੇ ਰਿਕਾਰਡ ਨੇ ਉਸ ਪੁਰਾਣੀ ਬਿਲਡਿੰਗ ਦੇ ਵਿੱਚ ਪਏ ਨੇ ਇਹ ਵੇਖ ਕੇ ਵਿਧਾਇਕ ਵੀ ਹੈਰਾਨ ਹੋ ਜਾਂਦੇ ਨੇ ਤੇ ਕਹਿੰਦੇ ਨੇ ਕਿ ਇਸ ਰਿਕਾਰਡ ਦੀ ਕਿਸੇ ਵੀ ਸ਼ਰਤੀ ਅਨਸਰ ਦੇ ਵੱਲੋਂ ਗਲਤ ਵਰਤੋਂ ਕੀਤੀ ਜਾ ਸਕਦੀ ਹੈ ਤਾਂ ਇਸ ਤੋਂ ਆਦਿ ਵਿਦਾਇਕ ਤੁਰੰਤ ਐਸ.ਡੀ.ਐਮ ਦਫ਼ਤਰ ਜਾਂਦੇ ਨੇ ਤੇ ਕਰਮਚਾਰੀਆਂd ਨਾਲ ਗੱਲਬਾਤ ਕਰਦੇ ਨੇ ਤੇ ਉਹਨਾਂ ਦੀ ਚੰਗੀ ਕਲਾਸ ਲਗਾਉਂਦੇ ਨੇ ਤੇ ਇਸ ਦੀ ਜਾਂਚ ਕਰਨ ਦੀ ਗੱਲ ਆਖੀ ਗਈ ਹੈ ਦਰਅਸਲ ਇੱਥੇ ਕੀ ਆ ਜਾ ਰਿਹਾ ਹੈ ਕਿ ਜਿਸ ਦੀ ਵੀ ਅੜ ਗੈਲੀ ਉਸਤੇ ਕਾਰਵਾਈ ਹੋਵੇਗੀ ਵਿਧਾਇਕ ਨੇ ਵੀ ਦੱਸਿਆ ਹੈ ਕਿ ਐਸਡੀਐਮ ਦਫ਼ਤਰ ਦੇ ਕਰਮਚਾਰੀਆਂ ਦੀਆਂ ਹੋਰ ਵੀ ਸ਼ਿਕਾਇਤਾਂ ਉਹਨਾਂ ਨੂੰ ਮਿਲ ਰਹੀਆਂ ਨੇ ਜਿਵੇਂ ਕਿ ਲਾਇਸੈਂਸ ਮਿਲਣ ਦੇ ਵਿੱਚ 2-3 ਮਹੀਨੇ ਦੀ ਦੇਰੀ ਪੈਸਿਆਂ ਦੇ ਲੈਣ ਦੇਣ ਦੀ ਵੀ ਗੱਲ ਸਾਹਮਣੇ ਆਈ ਹੈ ਜਿਸ ਤੇ ਉਹਨਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਤੇ ਕਾਰਵਾਈ ਹੋਵੇਗੀ ਦਾ ਇਹ ਆਜੇ ਤੇ ਸਾਈਕੜੇ ਆਰ ਪੀ ਜੋ ਕਹੇ ਸਰਕਾਰੀ ਸੁਕਾਵੇ ਹੁੰਦੇ ਨੇ ਤੇ ਰੋਲ ਰਹੇ ਵੀ ਪੁਰਾਣੇ ਕੋਡ ਦੇ ਤੁਸੀਂ ਤੇ ਰੇਡ ਮਾਰੀਏ ਕੁੱਝ ਨਾ ਕੋਈ ਤਕੋ ਜਾਂਚ ਦਾ ਵਿਸ਼ਾ ਮੈਂ ਆਇਆ ਸੀ ਕਾ ਕਚਰੀਆਂ ਤੇ ਮੈਂ ਦੇਖਿਆ ਉੱਤੇ ਜਿਹੜੀ ਪੀ ਆਰ ਪੀਆ ਹੈ 1994 ਦੀ ਪਰ ਕਹਿਣ ਦਾ ਮਾਨੂੰ ਹੈ ਸਰਕਾਰੀ ਡਾਕੂਮੈਂਟ ਨੇ ਉਹ ਜਮ੍ਹਾਂ ਹੋਏ ਨੇ ਹੈਨਾ ਉਹ ਕਿਉਂ ਗਏ ਕੀਰੇ ਉਹ ਬਾਅਦ ਚ ਦੱਸਣਗੇ ਵੀ ਕਿਵੇਂ ਚਲੇ ਗਏ ਬਾਹਰ ਰਕਾਡ ਬਾਹਰ ਗਿਆ ਕਿਵੇਂ ਹੈਨਾ ਇਹ ਮਤਲਬ ਜਾਂਚ ਕਰਨੀ ਪਣਦੀ ਆ ਪਰ ਹੈ ਗਲਤੀ ਨਹੀਂ ਸਰਕਾਰੀ ਰਕਾਡ ਕੋਈ ਬਾਹਰ ਜਾਣਾ ਚਾਹੀਦਾ ਉਹਦੇ ਪਾਸੇ ਆ ਤੇ ਦੂਜਾ ਕਹਿਣਾ ਆਇਆ ਸੀਗਾ ਇਹ ਲਿਖ ਕਤੰਬਰੀਆਂ ਸੀਗੀਆਂ ਵੀ ਦੋ ਦੋ ਤਿੰਨ ਤਿੰਨ ਮਹੀਨੇ ਹੋ ਗਏ ਲਾਇਸੈਂਸ ਵਾਲੀ ਕਹਾਣੀ ਵੀ ਸਾਨੂੰ ਮਿਲ ਨਹੀਂ ਰਹੀ ਇਹਨੂੰ ਦੱਸਿਆ ਵੀ ਸਦਰ ਜੋ ਭਰਾਵੋ ਨਾਲ ਦੀ ਨਾਲ ਸਫਸਤ ਚਾਰੀ ਜਿਹੜੋ 15 ਦੇ ਤੋਂ ਵੱਧ ਟਾਈਮ ਨਹੀਂ ਪਾਉਣਾ ਹੈਗਾ ਤੇ ਕੁਛ ਕੁ ਪਤਾ ਚੱਲਿਆ ਵੀ ਵੀ ਕੁਛ ਕੁ ਗਲਤ ਹੋਣ ਲੱਗਿਆ ਆ ਉਹਦੇ ਵਾਸਤੇ ਭਰਾਵਾ ਮੰਗ ਸਮਝਾਤਾ ਵੀ ਗਲਤ ਜੇ ਹੁੰਦਾ ਉਹਨੂੰ ਬੰਦ ਕਰ ਦਿਓ ਠੀਕ ਆ ਇਹ ਕਹਿਣਾ ਆਇਆ ਸੀਗਾ ਕੋਈ ਗੱਲਬਾਤ ਕੀਤੀ ਸੀ ਅੰਦਰ ਜਾ ਕੇ ਜਦੋਂ ਪੁੱਛ ਪੁੱਛ ਕੇ ਸਿੱਧੀ ਤਾਂ ਕੀ ਕਹਿਣਾ ਕਰਾਂ ਉਹਨੋਂ ਪਤਨ ਦੀ ਕੋਈ ਜਵਾਬ ਨਹੀਂ ਸੀ ਉਹਨਾਂ ਕੋਲ ਜੋ ਤਸਲੀਬ ਆਖ ਸਕੋ ਸਕੇ ਬਸ ਉਹਨਾਂ ਤਾਂ ਇਹੀ ਸੀ ਵੀਹਾਂ ਦੀ ਬਾਹਰ ਦੀ ਚੀਜ਼ਾਂ ਇਹ ਮੰਦੇ ਨੇ ਬਾਹਰ ਨਹੀਂ ਜਾਣੀ ਚਾਹੀਦੀਆਂ ਸੀਗੀਆਂ ਬਾਹਰ ਪੈਣੀ ਇਹਦੀ ਹੋਣੀ ਚਾਹੀਦੀਆਂ ਪਰ ਗਈਆਂ ਕਿਉਂ ਕਾਰਨ ਕੀ ਆ ਉਹਦਾ ਕੋਈ ਸਸਲੀ ਬਕਸ ਜਵਾਦੀ ਨਹੀਂ ਗਲਤ ਗਲਤ ਆ ਜੀ ਮੇਰੇ ਕੋਲ ਸਾਡਾ ਜਦੋਂ ਡਾਕੂਮੈਂਟ ਪੈਣੇ ਸਾਡੇ ਕੋਲ ਸਾਡਾ ਸਾਮਸਵਾਲ ਬਣਦੀ ਆ ਦੋ ਚੀਜ਼ਾਂ ਨੇ ਜੇ ਸਾਮਸਵਾਲ ਬਣਦੀ ਜੇ ਮੰਨ ਲਓ ਵੀ ਉਹ ਦੋ ਬਦ ਖਤਮ ਵੀ ਜਾਂ ਨਸ਼ ਕਰਨਾ ਪੜਦਾ ਇਸ ਤਰ੍ਹਾਂ ਸ਼ਰੀਆਮ ਪਿੱਤੇ ਗੇਧਣੀਆਂ ਜਾਂ ਹਨਾ ਲੋਕਾਂ ਦੇ ਡਾਕੂਮੈਂਟ ਦੇ ਨਾਲ ਬਹੁਤ ਕੁਝ ਲੱਗਿਆ ਉਹਨਾਂ ਦਾ ਨਾਲ ਜਦੋਂ ਬਣਾਉਂਦੇ ਨੇ ਹਰ ਸੀ ਤੇ ਨਹੀਂ ਇਸਾ ਇਸਾ ਹੋਣੀ ਚਾਹੀਦੀ ਇਹ ਕਾਰਵਾਈ ਹੋ ਰਹੀ ਹੈ ਨਾ ਇਹਨੂੰ ਕਹਿੰਦੇ ਜੀ ਜੋ ਕੁਸਵੇਡਲ ਦਾ ਰੌਂਗ ਹੈ ਇਹ ਗੱਲ ਹੈਗੀ ਆ ਇਹ ਪਤਾ ਕਰੀਏ ਪਹਿਲਾਂ ਹਨ ਉਸ ਤੋਂ ਬਾਅਦ ਦੇਖਦੇ ਹਾਂ ਕੀ ਬਣਦਾ ਜੀ ਸੰਜੀਤ ਅੱਜ ਦੇ ਦਿਨ ਇਹ ਰੇਡ ਮਾਰੀ ਸੀ ਥੈਂਕੜੇ ਜੋ ਕਾਗਜ਼ੀ ਜੋ ਫਾਈਲਾਂ ਸੀਆਂ ਆਰਸੀ ਦੀ ਰੋਲ ਰਹੀਆਂ ਸੀਗੀਆਂ ਠਿਕਣਗੇ ਹਾਂਜੀ ਸ਼ਿਕਾਇਤ ਮਿਲੀ ਸੀਗੀ ਜਿਹੜਾ ਸਰਕਾਰੀ ਰਿਕਾਰਡ ਆ ਜਦੋਂ ਆਪਾਂ ਆਰਸੀ ਵਗੈਰਾ ਅਪਲਾਈ ਕਰਦੇ ਆ ਉਹਦਾ ਰਿਕਾਰਡ ਜੀ ਜਮਾ ਹੁੰਦਾ ਉਹ ਵੱਡੀ ਗੰਟੀ ਦੇ ਫੈਲਾ ਥੱਲੇ ਸਮਾਨ ਦੇ ਥੱਲੇ ਪਈਆਂ ਸੀ ਉਹ ਜਦੋਂ ਪਤਾ ਲੱਗਿਆ ਤਾਂ ਫਿਰ ਐਮਐਲਏ ਸਾਹਿਬ ਦੇ ਨਾਲ ਇੱਥੇ ਆ ਕੇ ਲੋਕ ਕਹਿ ਸਕਦੇ ਨੇ ਚੈੱਕ ਕਰਨ ਦੇ ਲਈ ਆਏ ਤਾਂ ਬਾਕੀ ਵੱਡੀ ਗਣਕਨੀ ਦੇ ਵਿੱਚ ਬਾਹਰ ਪਈਆਂ ਸੀਗੀਆਂ ਤੇ ਬਹੁਤ ਵੱਡੀਆਂ ਗੱਲ ਦੀ ਹੈ ਪ੍ਰਸ਼ਾਸਨ ਦੀ। ਤਾਂ ਸਰਕਾਰੀ ਕਾਗਜ਼ ਇਸ ਤਰੀਕੇ ਨਾਲ ਰਿਕਾਰਡ ਜਰੂਰ ਰਿਹਾ। ਕਿ ਕਿੱਡੀ ਵੱਡੀਆਂ ਗੱਲ ਦੀ ਜਿੱਤੇ ਕੋਈ ਕਾਰਵਾਈ ਹੋ ਗਈ। ਜਰੂਰ ਬਿਲਕੁਲ ਕਾਰਵਾਈ ਜਰੂਰ ਹੋਊਗੀ ਤੇ ਉਹੀ ਹਦਾਇਤ ਐਮਐਲਏ ਸਾਹਿਬ ਨੇ ਕੀਤੀ ਆ ਮਿਲ ਕੇ ਐਸਡੀਓ ਦਫ਼ਤਰ ਦੇ ਵਿੱਚ ਵੀ ਜਿਹੜੀ ਵੀ ਇਹ ਗੱਲ ਲੀ ਆ ਕਿ ਤੋ ਕਦੇ ਹੋਣੀ ਨਹੀਂ ਚਾਹੀਦੀ। ਕਿਉਂਕਿ ਇਹ ਅੱਜ ਰਿਕਾਰਡ ਇਹਨਾਂ ਨੇ ਸਿਰਤਾ ਕੱਲੋਂ ਕਿਸੇ ਨੂੰ ਚਾਹੀਦਾ ਤਾਂ ਰਿਕਾਰਡ ਅਵੇਲੇਬਲ ਨਹੀਂ ਹੁੰਦਾ ਉਹ ਚ ਖੱਜਲ ਖਵਾਰੀ ਹੁੰਦੀ ਆ ਲੋਕਾਂ ਦੀ। ਤੇ ਜਿਹੜੀ ਇਹ ਸਰਕਾਰ ਆ ਉਹ ਲੋਕਾਂ ਦੀ ਖੱਜਲ ਖਵਾਰੀ ਖਤਮ ਕਰਨ ਦੇ ਲਈ ਆ ਤੇ ਚਾਹੇ ਛੋਟੀ ਤੋਂ ਛੋਟੀ ਅਣਗਹਿਲੀ ਹੋਵੇ ਛੋਟੀ ਤੋਂ ਛੋਟੀ ਗਲਤੀ ਹੋਵੇ ਉਹਨੂੰ ਦੇਖਿਆ ਜਾਵੇ ਬਚਾਇਆ ਜਾਵੇ ਤੇ ਉਹਨੂੰ ਠੀਕ ਕੀਤਾ ਜਾਵੇ ਜੇ ਕੋਈ ਇਹ ਚਣਗਹਿਲੀ ਕਰਦਾ ਮੁਲਾਜ਼ਮ ਤਾਂ ਉਹ ਤੇ ਕਾਨੂੰਨੀ ਕਾਰਵਾਈ ਸਰਕਾਰੀ ਰਿਕਾਰਡ ਦਾ ਮੁਕੀਦੂ ਵੀ ਹੋ ਸਕਦਾ ਬਿਲਕੁਲ ਹੋ ਸਕਦਾ ਜੀ ਵੀ ਕਹਿੰਦੇ ਇੱਕ ਬਹੁਤ ਵੱਡੀ ਅਣਗਹਿਲੀ ਆ ਜੋ ਵੀ ਇਹਦਾ ਜ਼ਿੰਮੇਵਾਰ ਹੋਊਗਾ ਉਹ ਜਾਂਚ ਕਰਕੇ ਉਹਦੇ ਤੇ ਜ਼ਰੂਰ ਕਾਰਵਾਈ ਕੀਤੀ ਜਾਵੇਗਾ ਮੈਂ ਤਾਂ ਸਾਕੀ ਕੁਮਾਰ ਕੀ ਡਿਜ਼ਾਈਗਨੇਸ਼ਨ ਤੁਹਾਡਾ ਕੀ ਹੈ ਡਾਟਾ ਇੰਟਰਪ੍ਰੀਟਰ ਕੀ ਨਗੀਅਤ ਸੀ ਅਧਿਕਾਰਾਹੀ ਕੀ ਇੱਕ ਸਹੀ ਰਿਕਾਰਡ ਮਾਰੀ ਸੀ ਲਿੰਕ ਦੇ ਦואר ਸੀ ਐਫ ਆਈ ਨਾ ਪੁਰਾਣਾ ਰਿਕਾਰਡ ਹੈ ਸਰਕਾਰੀ ਉਹ ਲੋਰਿਆ ਸੀ ਜੀ ਸਾਡਾ ਨਾਲ ਗੱਲਬਾਤ ਕੀ ਵਿਧਾਇਕ ਕੀ ਕਹਿਣਾ ਚਾਹੁੰਦੇ ਸਰ ਦੇਖਦੇ ਹਾਂ ਇਹਦੇ ਵਿੱਚ ਕੀ ਅਣਗਹਿਲੀ ਹੋਈ ਆ ਆਪਾਂ ਦੇਖਦੇ ਹਾਂ ਵੀ ਇਹ ਰਿਕਾਰਡ ਉਧਰ ਕਿੱਦਾਂ ਰਹਿ ਗਿਆ ਹਨਾ ਵੈਸੇ ਦਾ ਰਿਕਾਰਡ ਸਾਡੇ ਕੋਲ ਸਾਂਭਿਆ ਪਿਆ ਹੈ ਆ ਜਿਹੜਾ ਪੀ ਆਰ ਸੀ ਦਾ ਰਿਕਾਰਡ ਆ ਜਾਂ ਲਾਇਸੈਂਸ ਦਾ ਜਿਵੇਂ ਇਹ ਰੂਮ ਚ ਪਿਆ ਜਾਂ ਨੰਬਰ ਕਮਰੇ ਚ ਪਿਆ ਉਹ ਦੇਖਦੇ ਹਾਂ ਹੁਣ ਕਿੱਥੇ ਅਣਗਹਿਲੀ ਹੋਈ ਆ ਜਾਂ ਕਿੱਦਾਂ ਫਾਈਲਾਂ ਉਧਰ ਪਈਆਂ ਰਹਿ ਗਈਆਂ ਪੁਰਾਣੀਆਂ ਉਹਦੇ ਬਾਰੇ ਜਾਂਚ ਕਰਾਂਗੇ ਜੀ ਆਪਾਂ ਮਿਸਯੂਜ਼ ਵੀ ਹੋ ਸਕਦਾ ਮਿਸਯੂਜ਼ ਸਰ ਇਹਨਾਂ ਤਾਂ ਹੁਣ ਰਿਕਾਰਡ ਚੜਿਆ ਹੋਇਆ ਇਹਨਾਂ ਤਾਂ ਮਿਸਯੂਜ਼ ਨਹੀਂ ਹੋ ਸਕਦਾ ਵੇਸੀ ਹਾਂਜੀ ਪਰ ਹਾਂ ਸਰਕਾਰੀ ਰਿਕਾਰਡ ਦਾ ਸਰਕਾਰੀ ਆ ਪਰ ਇਹਨੂੰ ਸੰਭਿਆ ਜਾਣਾ ਚਾਹੀਦਾ